ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ ਇਹ ਸੁਝਾਅ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਰਾਸਤ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਹਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 907130000290713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਦੀ ਸਭ ਤੋਂ ਆਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾ ਚੁੱਕਿਆ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਆਜ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਆਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 90713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਦੇ ਸਪਾਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜ ਰਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜ ਰਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੇ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵੱਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫ ਆਈ ਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਹਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸ ਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 90713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਜੀ ਸਪਾਜ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਜੁਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਹਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿੱਦਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 907130000 ਦੀ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤਤ ਲਿਆ ਗਿਆ ਸੀ 19 ਮਾਰਚ ਤੋਂ ਉਹਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜਰੇਹਾ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜਰੇਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵੱਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿੱਦਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 90713000290713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਦੀ ਪੰਜਾਬ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਆਜ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਆਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਕਰਵਾਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 90713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਜਿਸ ਤਰ੍ਹਾਂ ਆਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾ ਚੁੱਕਿਆ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅੱਜ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅੱਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਹੈ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੇ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵੱਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫ ਆਈ ਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸ ਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 907130002 907130002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਜਿਸ ਤਰ੍ਹਾਂ ਆਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੈ ਜਿੰਨ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ 19 ਮਾਰਚ ਤੋਂ ਉਹਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜਰੇਹਾ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਹਨ ਉਹਨਾਂ ਨੂੰ ਅਜਰੇਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 ਜੀ ਸਭਾਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜਰੇਹਾ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜਰੇਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਅਸੀਂ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 9071300002 ਇਹਨਾਂ ਨੂੰ ਨੋਡਲ ਆਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹਲ ਕੀਤਾ ਜਾਊਗਾ। ਥੈਂਕ ਯੂ। ਜੀ ਸੱਚਾ ਆਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ। ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਸੀ 19 ਮਾਰਚ ਤੋਂ। ਉਹਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜ ਰਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜ ਰਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿੱਦਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 907130000290713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਜਿਸ ਤਰ੍ਹਾਂ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜਰੇ ਹਾਕੀਤਾ ਜਾ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜਰੇ ਹਾਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵੱਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫ ਆਈ ਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸ ਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 9071300002 90713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ ਦੀ ਸਪੱਜਾਪ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵੱਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅਜਿਹਾ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅਜਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਹਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿੱਦਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ